ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਆਪਾਂ ਅੱਜ ਤੁਹਾਡੇ ਨਾਲ ਬਹੁਤ ਦਿਨਾਂ ਬਾਅਦ ਮਿਲਣ ਲੱਗੇ ਹਾਂ ਤੁਹਾਨੂੰ, ਆਪਣੀ ਪਿਆਰੀ ਜੀ YouTube family ਨੂੰ। ਔਰ ਤੁਸੀਂ ਦੱਸੋ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਠੰਡ ਤੋਂ ਬਚੇ ਹੋਏ ਹੋ? ਠੰਡ ਤੋਂ ਬਚਾ ਰੱਖਿਓ ਜੀ। ਤੇ ਬਾਕੀ ਜੀ ਆਪਾਂ ਕਾਫੀ ਦਿਨਾਂ ਤੋਂ YouTube ਤੋਂ ਬਹੁਤ ਪਰੇ ਸੀਗੇ, ਮਤਲਬ ਕਿ ਜਿਹੜਾ ਇੱਕ ਮਹੀਨਾ ਸੀਗਾ ਸਾਡੇ ਲਈ ਤਾਂ ਮੰਨ ਲਓ ਵੀ ਕਾਲਾ ਹੀ ਮਹੀਨਾ ਨਿਕਲਿਆ ਹੈ ਨਾ, ਵੀ ਸਾਡੇ ਤਾਂ ਇਹ ਮਹੀਨੇ ਵਰਗਾ ਕੋਈ ਮਹੀਨਾ ਅੱਜ ਤੱਕ ਨਹੀਂ ਆਇਆ ਹੈਗਾ, ਜਿੰਨਾ ਕੁ ਸਾਨੂੰ ਆਹ ਮਹੀਨੇ ਨੇ ਤੰਗ ਪਰੇਸ਼ਾਨ ਕੀਤਾ ਹੈ ਨਾ। ਚਲੋ ਕੋਈ ਨਾ, ਵੀ ਨਿਕਲ ਗਿਆ, ਆਪਾਂ ਕਹਿ ਦਿੰਦੇ ਵੀ ਨਿਕਲ ਗਿਆ ਬਸ, ਵੀ ਇਹੋ ਜਿਹਾ ਟਾਈਮ ਆ ਜਿਹੜਾ ਉਹ ਨਿਕਲ ਜਾਣਾ ਹੀ ਵਧੀਆ ਹੁੰਦਾ ਹੈ ਹੈ ਨਾ। ਚਲੋ ਦੁੱਖ ਸੁੱਖ ਜ਼ਿੰਦਗੀ 'ਚ ਬਣੇ ਹੋਏ ਨੇ, ਇਹ ਵੀ ਆਉਣੇ ਜ਼ਰੂਰੀ ਹੁੰਦੇ ਨੇ ਹੈ ਨਾ। ਅਤੇ ਬਸ ਜੀ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਮੇਰੇ ਮੰਮੀ ਬਿਮਾਰ ਆ, ਮੈਂ ਪਿਛਲੇ ਵਲੋਗ 'ਚ ਤੁਹਾਨੂੰ ਦੱਸਿਆ ਸੀਗਾ ਵੀ ਉਹ ਕਾਫੀ ਬਿਮਾਰ ਹੋ ਗਏ ਸੀਗੇ ਅਤੇ ਐਡਮਿਟ ਵੀ ਰਹੇ ਨੇ, ਫਿਰ ਉੱਥੇ ਤੋਂ ਛੁੱਟੀ ਲੈ ਕੇ ਘਰ ਚਲੇ ਗਏ ਸੀਗੇ। ਅਸੀਂ ਕਿਹਾ ਸੀਗਾ ਵੀ ਮੰਮੀ ਮੇਰੇ ਕੋਲ ਚੱਲ ਜਾਂ ਫਿਰ ਮੇਰੀ ਮਾਸੀ ਕੋਲ ਚਲੇ ਜਾ, ਕਿਉਂਕਿ ਮੇਰੇ ਭਾਈ ਹਜੇ ਅਨਮੈਰਿਡ ਆ, ਮੈਰਿਜ ਨਹੀਂ ਹੋਈ ਹੈਗੀ। ਅਤੇ ਮੰਮੀ ਕਹਿੰਦੇ ਨਹੀਂ, ਮੈਂ ਘਰੇ ਜਾਣਾ, ਮੈਂ ਘਰ ਜਾ ਕੇ ਠੀਕ ਹੋ ਜਾਣਾ, ਕਹਿੰਦੇ ਵੀ ਮੈਂ ਘਰੇ ਜਾਣਾ ਏ। ਚਲੋ ਉੱਥੇ ਮੇਰੀਆਂ ਵਿਚਾਰੀਆਂ ਆਪਣੇ ਘਰਾਂ 'ਚੋਂ ਹੀ ਭਾਬੀ ਹੈਗੀ ਆ ਹੈ ਨਾ, ਚਲੋ ਉਹ ਵਿਚਾਰੀ ਰੋਟੀ ਰੂਟੀ ਬਣਾ ਜਾਂਦੀ ਸਵੇਰੇ ਸ਼ਾਮ। ਅਤੇ ਮੰਮੀ ਨੇ ਰੋਟੀ ਪਾਣੀ ਖਾਧਾ ਨਹੀਂ, ਮੰਮੀ ਦੀ ਭੁੱਖ ਮਰ ਗਈ ਸੀਗੀ, ਮੰਮੀ ਨੇ ਬਿਲਕੁਲ ਹੀ ਖਾਣਾ ਛੱਡਤਾ, ਕੁਛ ਨਹੀਂ ਸੀ ਖਾਧਾ, ਬਿਲਕੁਲ ਹੀ ਪੰਦਰਾਂ ਦਿਨ ਕੁਛ ਨਹੀਂ ਖਾਧਾ। ਉਹਦੇ ਨਾਲ ਵੀਕਨੈਸ ਪੈ ਗਈ। ਅਸੀਂ ਪੁੱਛਦੇ ਸੀ ਫੋਨ ਕਰਕੇ, ਕਹਿ ਦਿੰਦੀ ਸੀ ਮੈਂ ਖਾ ਲਿਆ, ਮੈਂ ਇੱਕ ਰੋਟੀ ਖਾ ਲਈ ਹੈ ਨਾ, ਸਾਨੂੰ ਹੁਣ ਕੀ ਪਤਾ ਉਰੇ ਬੈਠਿਆਂ ਨੂੰ। ਅਤੇ ਉਹਦੇ ਨਾਲ ਨਾ ਵੀਕਨੈਸ ਹੋਣ ਕਰਕੇ ਫਿਰ ਬਹੁਤ ਜ਼ਿਆਦਾ ਬਿਮਾਰ ਹੋ ਗਈ ਹੈ ਨਾ। ਫਿਰ ਉਸ ਤੋਂ ਬਾਅਦ ਹਫ਼ਤੇ ਉੱਥੇ ਰਹੇ ਥੋੜ੍ਹੇ ਕੁ ਦਿਨ, ਕਾਫੀ ਬਿਮਾਰ ਹੋ ਗਏ। ਫਿਰ ਉਸ ਤੋਂ ਬਾਅਦ ਜੀ ਡੈਡੀ ਦਾ ਰਾਤ ਨੂੰ ਫਿਰ ਢਾਈ ਵਜੇ ਫੋਨ ਆਇਆ, ਕਾਫੀ ਜ਼ਿਆਦਾ ਢਿੱਲੇ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਅਸੀਂ ਅਤੇ ਚਾਰ ਦਿਨ ਮੇਰੀ ਮਾਸੀ ਕੋਲ ਰਹੇ ਅਤੇ ਮੈਂ ਰੋਜ਼ ਉੱਥੇ ਫਿਰ ਜਾਂਦੀ ਰਹਿੰਦੀ ਸੀਗੀ, ਮਤਲਬ ਕਿ ਰਾਤ ਨੂੰ ਮੈਂ ਘਰ ਆ ਜਾਂਦੀ ਸੀ, ਦਿਨੇ ਚਲੇ ਜਾਂਦੀ ਸੀ, ਡਾਕਟਰ ਵਗੈਰਾ ਦੇ ਲੈ ਕੇ ਹੈ ਨਾ ਜਾਂਦੇ ਸੀਗੇ। ਉਸ ਤੋਂ ਬਾਅਦ ਚਾਰ ਦਿਨ, ਫਿਰ ਚਾਰ ਦਿਨਾਂ ਤੋਂ ਬਾਅਦ ਫਿਰ ਮੈਂ ਕਿਹਾ ਵੀ ਮੇਰੇ ਕੋਲ ਆ ਜਾਓ ਉਰੇ ਹੈ ਨਾ, ਫਿਰ ਮੇਰੇ ਮਾਸੀ ਹੋਣੀ ਮੇਰੇ ਕੋਲ ਛੱਡ ਗਏ ਸੀਗੇ। ਅਤੇ ਹੁਣ ਹਫ਼ਤਾ ਹੋ ਗਿਆ ਸੀਗਾ, ਮੰਮੀ ਮੇਰੇ ਕੋਲ ਸੋਮਵਾਰ ਨੂੰ ਆਏ ਸੀਗੇ ਅਤੇ ਸੋਮਵਾਰ ਤੱਕ ਰਹੇ ਹੈ ਨਾ। ਅਤੇ ਫਿਰ ਹਜੇ ਵੀ ਜਾਣੀ ਵੀਕਨੈਸ ਬਹੁਤ ਜ਼ਿਆਦਾ ਏ, ਮਤਲਬ ਕਿ ਇੱਕ ਇੱਕ ਰੋਟੀ ਲੱਗ ਗਏ ਖਾਣ। ਅਤੇ ਹੁਣ ਕੱਲ੍ਹ ਕਹਿੰਦੇ ਵੀ ਮੈਂ ਜਾਣਾ ਜਾਣਾ, ਤੁਹਾਨੂੰ ਪਤਾ ਹੈ ਨਾ ਪੰਜਾ ਨਹੀਂ ਰਹਿੰਦਾ ਕਿਸੇ ਦਾ ਵੀ ਘਰ ਆਪਣਾ ਛੱਡ ਕੇ ਨਹੀਂ ਦਿਲ ਲੱਗਦਾ ਹੈਗਾ। ਕਹਿੰਦੇ ਮੇਰਾ ਮੁੰਡਾ ਘਰ ਇਕੱਲਾ ਹੈ, ਮੈਂ ਜਾਣਾ ਮੈਂ ਜਾਣਾ। ਮੈਂ ਤਾਂ ਕਿਹਾ ਸੀ ਮੰਮੀ ਵੀ ਹੋਰ ਹਜੇ ਥੋੜ੍ਹੇ ਕੁ ਦਿਨ ਵੀ ਲਾ ਜਾਓ ਉਰੇ, ਵੀ ਤੁਸੀਂ ਜਾਓ ਨਾ, ਵੀ ਚੱਲ ਐਨ ਜਦੋਂ ਤੰਦਰੁਸਤ ਹੋ ਗਏ ਫਿਰ ਤੁਸੀਂ ਆਪਣੇ ਘਰੇ ਹੀ ਰਹਿਣਾ, ਆਪਣੇ ਘਰੇ ਰਹਿਓ ਹੈ ਨਾ, ਫਿਰ ਚਲੇ ਜਾਇਓ। ਨਹੀਂ ਮੰਨੇ ਹੈਗੇ। ਫਿਰ ਮੇਰੇ ਡੈਡੀ ਵੀ ਮੇਰੇ ਡੈਡੀ ਵੀ ਕੋਲੇ ਸੀਗੇ, ਇੱਥੇ ਹੀ ਸੀਗੇ ਹੈ ਨਾ। ਉੱਥੇ ਬਸ ਮੇਰਾ ਭਾਈ ਉਹ ਸੀਗਾ ਘਰ ਇਕੱਲਾ ਅਤੇ ਉਰੇ ਡੈਡੀ ਵੀ ਨਾਲੇ ਸੀਗੇ ਅਤੇ ਡੈਡੀ ਫਿਰ ਮੇਰੇ ਉਰੇ ਤੋਂ ਹੀ ਕੰਮ ਚਲੇ ਜਾਂਦੇ ਸੀਗੇ। ਅਤੇ ਫਿਰ ਉਸ ਤੋਂ ਬਾਅਦ ਹੁਣ ਡੈਡੀ ਕਹਿੰਦੇ ਵੀ ਚੱਲ ਕੋਈ ਨਾ, ਇਹਨੂੰ ਘਰ ਦਾ ਉੱਠਿਆ ਹੋਇਆ ਵੀ ਮੈਂ ਘਰ ਜਾਣਾ, ਘਰ ਜਾਣਾ। ਫਿਰ ਅਸੀਂ ਰਾਤ ਛੱਡ ਕੇ ਆਏ ਹਾਂ, ਮਤਲਬ ਕਿ ਹੁਣ ਰਾਤ ਛੱਡ ਆਏ। ਅਸੀਂ ਕਿਹਾ ਵੀ ਦੋ ਕੁ ਦਿਨ ਰਹਿ ਕੇ ਦੇਖ ਲਓ, ਵੀ ਜੇ ਤਾਂ ਠੀਕ ਲੱਗਿਆ ਵੀ ਕੰਮ ਨਾ ਕਰਿਓ ਹੈ ਨਾ, ਆਪਣਾ ਬਸ ਰੋਟੀ ਪਾਣੀ ਜੇ ਬਣਦਾ ਹੋਇਆ ਬਣਾ ਲਿਓ, ਨਹੀਂ ਕਿਸੇ ਤੋਂ ਕਹਿ ਕੇ ਬਣਾ ਲਿਓ। ਵੀ ਜੇ ਦੋ ਕੁ ਦਿਨ ਠੀਕ ਲੱਗਿਆ ਠੀਕ ਆ, ਨਹੀਂ ਫਿਰ ਤੁਸੀਂ ਆਪਣਾ ਉਰੀ ਮੇਰੇ ਕੋਲੇ ਵਾਪਸ। ਡੈਡੀ ਨੂੰ ਮੈਂ ਕਿਹਾ, ਮੈਂ ਕਿਹਾ ਵੀ ਡੈਡੀ ਮੰਮੀ ਨੂੰ ਨਹੀਂ ਕਹਿਣਾ ਹੈਗਾ ਕੁਛ ਵੀ, ਬਸ ਆਪਣਾ ਬਿਠਾ ਕੇ ਲੈ ਆਈ ਜਾਂ ਸਾਨੂੰ ਫੋਨ ਕਰਦੀ ਹੈ ਨਾ, ਕਿਉਂਕਿ ਮੰਮੀ ਨਹੀਂ ਮੰਨਦੀ ਹੈਗੀ, ਮੰਮੀ ਦਾ ਨਾ ਜੀਅ ਨਹੀਂ ਲੱਗਦਾ ਕਿਤੇ ਵੀ ਮੇਰੀ ਦਾ। ਅਤੇ ਕਈ ਭੈਣਾਂ ਨੇ ਮੇਰੀਆਂ ਹੈ ਨਾ ਜਿਹੜੀਆਂ ਪਿਆਰ ਕਰਦੀਆਂ, ਵੀਰ ਭੈਣ ਮੇਰੇ ਹੈ ਨਾ, ਮੈਨੂੰ WhatsApp 'ਤੇ ਮੈਸੇਜ, ਫੋਨ ਕਾਲਸ, ਇੰਸਟਾਗ੍ਰਾਮ 'ਤੇ ਮੈਸੇਜ, ਕਈ ਦੇ ਮੈਸੇਜ YouTube 'ਤੇ ਵੀ ਆਏ ਆ ਮੇਰੀਆਂ ਭੈਣਾਂ ਦੇ ਹੈ ਨਾ। ਸੋਰੀ ਜੀ, ਮੇਰੇ ਤੋਂ ਕਈਆਂ ਦਾ ਰਿਪਲਾਈ ਨਹੀਂ ਕਰ ਹੋਇਆ, ਕਈਆਂ ਦਾ ਕਰ ਹੋ ਗਿਆ। ਅਤੇ ਉਹ ਪੁੱਛਦੇ ਸੀ ਵੀ ਤੁਸੀਂ ਕਿੱਥੇ ਚਲੇ ਗਏ, ਤੁਸੀਂ ਕਿਉਂ ਨਹੀਂ ਹੈ ਨਾ ਆਉਂਦੇ ਹੈਗੇ, ਵੀ ਤੁਸੀਂ YouTube ਛੱਡਤਾ। ਕਿਉਂਕਿ ਹੁੰਦਾ ਏ ਆਪਾਂ ਜਦ ਆਪਣੀ ਇੱਕ YouTube ਦੇ ਉੱਤੇ ਵੀ ਫੈਮਿਲੀ ਬਣ ਜਾਂਦੀ ਆ ਹੈ ਨਾ, ਅਤੇ ਆਪਾਂ ਆਪਣਾ ਹਰ ਇੱਕ ਦੱਸਦੇ ਹਾਂ ਨਾ, ਫਿਰ ਆਪਣਾ ਫਰਜ਼ ਬਣਦਾ। ਪਰ ਜੇ ਫਿਰ ਆਪਾਂ ਸੋਚਦੇ ਹਾਂ ਮੈਨੂੰ ਕੋਈ ਵਿਊ ਦੇ ਚੱਕਰ ਨਹੀਂ ਹੈਗੇ, ਮੈਨੂੰ ਕੋਈ ਉਹ ਨਹੀਂ ਹੈਗਾ ਹੈ ਨਾ, ਕਹਿੰਦੇ ਮਾਂ ਬਾਪ ਤੋਂ ਉੱਪਰ ਫਿਰ ਆਪਣੇ ਕੁਛ ਵੀ ਨਹੀਂ ਹੁੰਦਾ ਹੈਗਾ ਹੈ ਨਾ। ਅਤੇ ਮੇਰਾ ਅੰਦਰੋਂ ਹੀ ਮਨ ਨਹੀਂ ਸੀਗਾ ਕੁਛ ਵੀ ਬਣਾਉਣ ਦਾ, ਮੈਂ ਬਣਾਵਾਂ ਕੀ ਜਦੋਂ ਹੈ ਨਾ ਆਪਣੇ ਘਰ 'ਚ ਸਾਰੇ ਬਿਮਾਰ ਪਏ ਹੋਣ, ਉੱਧਰੋਂ ਮੰਮੀ ਬਿਮਾਰ ਹੋ ਗਏ, ਫਿਰ ਸਹਿਜ ਦੇ ਪਾਪਾ ਦੇ ਸੈੱਲ ਘੱਟ ਗਏ ਹੈ ਨਾ, ਇਹ ਇੰਨਾ ਬਿਮਾਰ ਹੋ ਗਏ ਨਾ, ਇੰਨਾ ਬੁਖਾਰ ਚੜ੍ਹਦਾ ਰਿਹਾ। ਉਸ ਤੋਂ ਬਾਅਦ ਫਿਰ ਮੈਨੂੰ ਮਾਈਗ੍ਰੇਨ ਦਾ ਦਰਦ, ਕੋਲਡ ਫੀਵਰ, ਮੈਂ ਖੁਦ ਹੋ ਗਈ ਮੰਮੀ ਨੂੰ ਉਰੇ ਲਿਆ ਕੇ ਹੈ ਨਾ। ਮਤਲਬ ਕਿ ਆਹ ਜਿਹੜਾ ਇੱਕ ਮਹੀਨਾ ਸੀ ਨਾ ਵੀ ਬਹੁਤ ਔਖਾ ਅਸੀਂ ਕੱਟਿਆ ਏ, ਬਹੁਤ ਜ਼ਿਆਦਾ ਔਖਾ ਕੱਟਿਆ। ਫਿਰ ਮੰਮੀ ਨੂੰ ਮੇਰੀ ਟੈਨਸ਼ਨ ਹੋ ਗਈ, ਕਹਿੰਦੇ ਉੱਪਰੋਂ ਮੈਂ ਇੱਥੇ ਬੈਠੀ ਹਾਂ, ਤੂੰ ਬਿਮਾਰ ਆ। ਮੈਂ ਕਿਹਾ ਵੀ ਕੋਈ ਨਾ, ਮੈਂ ਆਪੇ ਸਾਂਭ ਲੈਣਾ ਸਾਰਾ ਕੁਛ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਜੀ ਹੁਣ ਬੱਚਿਆਂ 'ਤੇ ਵਾਰੀ ਆ ਗਈ। ਹੁਣ ਬੱਚਿਆਂ ਨੂੰ ਫੀਵਰ ਕੋਲਡ ਹੈ ਨਾ ਉਹਨਾਂ ਨੂੰ ਹੋਇਆ, ਅੱਜ ਸਕੂਲ ਗਏ ਨੇ, ਕੱਲ੍ਹ ਤਾਂ ਫਿਰ ਅਸੀਂ ਭੇਜੇ ਨਹੀਂ, ਪਰਸੋਂ ਸਕੂਲ 'ਚੋਂ ਫੋਨ ਆ ਗਿਆ ਵੀ ਲੈ ਜਾਓ ਆ ਕੇ ਹੈ ਨਾ। ਅਤੇ ਪਤਾ ਨਹੀਂ ਕੀ ਹਜੇ ਪਤਾ ਨਹੀਂ ਕੀ ਬੁਰੀਆਂ ਨਜ਼ਰਾਂ ਹੀ ਲੱਗੀਆਂ ਹੋਈਆਂ ਨੇ ਵੀ ਜਿਹੜਾ ਹਜੇ ਮੈਨੂੰ ਤਾਂ ਕਈ ਭੈਣਾਂ ਦੇ ਜਿਹੜੀਆਂ ਦੇ ਫੋਨ ਕਾਲਸ ਵੀ ਆਉਂਦੇ ਨੇ ਹੈ ਨਾ, ਉਹ ਵੀ ਇਹੀ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਨਜ਼ਰਾਂ ਉਤਾਰੋ, ਨਜ਼ਰਾਂ ਲੋਕਾਂ ਦੀਆਂ ਖਾ ਜਾਂਦੀਆਂ ਨੇ। ਪਰ ਮੈਂ ਪਰ ਇਹ ਇੰਨੀਆਂ ਚੀਜ਼ਾਂ ਨੂੰ ਗੌਰਦੀ ਨਹੀਂ ਹੈਗੀ, ਪਰ ਫਿਲਹਾ ਫਿਲਹਾਲ ਮੈਨੂੰ ਵੀ ਇਹ ਚੀਜ਼ ਲੱਗਣ ਲੱਗ ਗਈ ਵੀ ਹਾਂ ਬੁਰੀਆਂ ਨਜ਼ਰਾਂ ਹੈਗੀਆਂ ਨੇ ਹੈ ਨਾ। ਵੀ ਉਹ ਕਹਿੰਦੇ ਵੀ ਤੁਸੀਂ ਆਪਣਾ ਨਜ਼ਰਾਂ ਉਤਾਰੋ, ਵੀ ਕੋਈ ਪਤਾ ਨਹੀਂ ਹੁੰਦਾ ਕਿਸੇ ਦੀ ਕਿਹੋ ਜਿਹੀ ਨਜ਼ਰਾਂ ਹੈ ਨਾ। ਅਤੇ ਚਲੋ ਫਿਰ ਮੈਂ ਤਾਂ ਇਹੀ ਸੋਚ ਲੈਂਦੀ ਹਾਂ ਵੀ ਉਹ ਉੱਪਰ ਵਾਲਾ ਬੈਠਾ ਸਭ ਦੇਖਦਾ ਹੈ ਨਾ, ਉਹਨੇ ਆਪੇ ਸਹੀ ਕਰ ਦੇਣਾ। ਕੀ ਪਤਾ ਆਪਾਂ ਨੂੰ ਆਪਣਾ ਕੋਈ ਬੜਾ ਹੀ ਗਰੋਹ ਕੱਟ ਕੱਟਣਾ ਹੁੰਦਾ ਹੈ ਨਾ, ਵੀ ਛੋਟਿਆਂ 'ਚ ਦੇ ਕੇ ਇਹ ਚੀਜ਼ਾਂ। ਅਤੇ ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਆਪਾਂ ਉਹ ਕਰ ਲੈਂਦੇ ਹਾਂ।
ਅਤੇ ਬਹੁਤ ਭੈਣਾਂ ਦੇ ਮੇਰੀਆਂ ਦੇ thank you ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਨੇ, ਹੈ ਨਾ, ਇੰਨਾ ਮੇਰਾ ਉਹ ਦੇਖਦੇ ਨੇ ਵੀ ਹਾਂ ਉਹਨਾਂ ਦੇ ਵਲੋਗ ਆ ਨਹੀਂ ਰਹੇ, ਮਿਸ ਕੀਤਾ। ਉਹਨਾਂ ਨੇ ਮੈਨੂੰ ਫੋਨ ਕਾਲਸ, ਮੈਨੂੰ ਮੈਸੇਜ ਕਰ ਕਰਕੇ ਪੁੱਛਿਆ ਵੀ ਕਿਉਂ ਨਹੀਂ ਆ ਰਹੇ ਹੈਗੇ, ਹੈ ਨਾ। ਅਤੇ ਮੈਂ ਚਲੋ ਅੱਧੇ ਭੈਣਾਂ ਭੈਣ ਭਾਈਆਂ ਨੂੰ ਦੱਸਿਆ ਵੀ ਆ ਅਤੇ ਅੱਧਿਆਂ ਤੋਂ ਮੇਰੇ ਤੋਂ ਨਹੀਂ ਰਿਪਲਾਈ ਹੋਇਆ। ਰਿਪਲਾਈ ਕਾਰਨ ਕੀ ਸੀਗਾ, ਜਿਵੇਂ ਮੰਮੀ ਤੁਹਾਨੂੰ ਪਤਾ ਉਰੇ ਆਏ ਹੋਏ ਸੀਗੇ ਅਤੇ ਸਾਡੇ ਗੁਆਂਢੀ ਹੋਰ ਇੱਧਰੋਂ ਗੁਆਂਢੀ ਹੈ ਨਾ, ਪਰੇ ਦੀਦੀ, ਜਿਨ੍ਹਾਂ ਜਿਨ੍ਹਾਂ ਨਾਲ ਆਪਣਾ ਪਿਆਰ ਆ, ਉਹ ਆਪਣੇ ਜ਼ਰੂਰ ਆਏ ਆ ਖਬਰ ਲੈਣ ਮੰਮੀ ਨੂੰ। ਉਹਨਾਂ ਨੂੰ ਇਹ ਨਹੀਂ ਹੈਗਾ ਵੀ ਵੀ ਇਹਦੀ ਮਾਂ ਆਈ ਹੋਈ ਆ ਜਾਂ ਹੈ ਨਾ ਵੀ ਅਸੀਂ ਲਈਏ ਖਬਰ ਜਾਂ ਨਾ ਲਈਏ। ਉਹ ਜ਼ਰੂਰ ਆਏ ਨੇ ਜਿਨ੍ਹਾਂ ਨੇ ਆਉਣਾ, ਜਿਨ੍ਹਾਂ ਨੇ ਪਿਆਰ ਕਰਨਾ ਆਪਾਂ ਨੂੰ, ਹੈ ਨਾ, ਜਿਹੜੇ ਆਪਣੇ ਨਾਲ ਪਿਆਰ ਕਰਦੇ ਨੇ, ਜਿਨ੍ਹਾਂ ਦੇ ਆਪਾਂ ਵੀ ਦੁੱਖ ਸੁੱਖਾਂ 'ਚ ਖੜ੍ਹਦੇ ਹਾਂ, ਹੈ ਨਾ, ਅਤੇ ਉਹ ਜ਼ਰੂਰ ਆ ਕੇ ਗਏ ਨੇ। ਫਿਰ ਤੁਹਾਨੂੰ ਪਤਾ ਟਾਈਮ ਨਹੀਂ ਸੀ ਮਿਲਦਾ ਹੈਗਾ, ਇੱਕ ਦਿਨ ਛੋਟੇ ਨੇ, ਫਿਰ ਮੇਰੇ ਬੱਚੇ ਟਿਊਸ਼ਨ ਵੀ ਲੱਗ ਚੁੱਕੇ ਨੇ, ਫਿਰ ਉਹਨਾਂ ਦਾ ਟਿਊਸ਼ਨ ਦਾ ਵੀ ਸਾਰਾ ਆਇਆਂ ਤੋਂ ਸਕੂਲ ਸਾਰਾ ਦੇਖਣਾ, ਹੈ ਨਾ। ਅਤੇ ਮਤਲਬ ਕਿ ਰਿਸ਼ਤੇਦਾਰ ਜਿਹੜਿਆਂ ਨੂੰ ਚਲੋ ਜਿੰਨਾ ਕੁ ਪਤਾ ਲੱਗਦਾ ਸੀ ਉਹ ਮੰਮੀ ਦੀ ਖਬਰ ਉਰੇ ਲੈ ਕੇ ਗਏ ਆ, ਹੈ ਨਾ। ਅਤੇ ਫਿਰ ਤਾਂ ਕਰਕੇ ਮੇਰੇ ਕੋਲ ਟਾਈਮ ਨਹੀਂ ਸੀ ਲੱਗਦਾ। ਅਤੇ ਦੂਜੀ ਗੱਲ ਆ, ਟਾਈਮ ਵੀ ਚਲੋ ਮੈਂ ਕੱਢ ਲੈਂਦੀ, ਵੀਡੀਓ ਬਣਾ ਲੈਂਦੀ, ਹੁੰਦੀ ਆ ਮੇਨ ਗੱਲ ਆਪਣੇ ਮਨ ਦੀ, ਹੈ ਨਾ। ਮਨ ਦੀ ਗੱਲ ਹੁੰਦੀ ਆ, ਜਦੋਂ ਆਪਣਾ ਅੰਦਰੋਂ ਮਨ ਖੁਸ਼ ਹੋਊਗਾ, ਆਪਾਂ ਨੂੰ ਅੰਦਰੋਂ ਖੁਸ਼ੀ ਹੋਊਗੀ, ਆਪਣਾ ਸਾਰਾ ਕੁਛ ਕਰਨ ਨੂੰ ਦਿਲ ਕਰਦਾ ਏ। ਫਿਰ ਆਪਾਂ ਭੱਜੇ ਭੱਜੇ ਨੱਠੇ ਨੱਠੇ ਕਰਦੇ ਹਾਂ। ਬਟ ਮੇਰਾ ਕੋਈ ਅੰਦਰੋਂ ਹੀ ਦਿਲ ਨਹੀਂ ਸੀਗਾ। ਮੈਂ ਮੈਂ ਅੰਦਰੋਂ ਹੀ ਮੇਰਾ ਹਜੇ ਵੀ ਮੇਰਾ ਮਨ ਨਹੀਂ ਹੈਗਾ ਵਲੋਗ ਬਣਾਉਣ ਦਾ। ਕਿਉਂ? ਕਿਉਂਕਿ ਹਜੇ ਵੀ ਮੇਰੀ ਮੰਮੀ ਪੂਰੀ ਤਰ੍ਹਾਂ ਸਹੀ ਨਹੀਂ ਹੈਗੇ। ਬਸ ਉਹ ਤਾਂ ਜਿੱਦ ਕਾਰਨ ਗਏ ਨੇ, ਉਹਨਾਂ ਦਾ ਜੀਅ ਨਹੀਂ ਸੀ ਲੱਗ ਰਿਹਾ, ਕਹਿੰਦੇ ਮੈਨੂੰ ਜਾਣ ਦੇ, ਮੈਂ ਘਰ ਜਾਣਾ। ਉਹਨੂੰ ਉਹਨਾਂ ਨੂੰ ਆਪਣੇ ਮੁੰਡੇ ਦੀ ਟੈਨਸ਼ਨ ਹੈ, ਮੈਂ ਮੁੰਡੇ ਕੋਲ ਜਾਣਾ ਬਸ। ਉੱਦਾਂ ਇੰਨੇ ਪੂਰੇ ਤਰੀਕੇ ਨਾਲ ਠੀਕ ਨਹੀਂ ਹੈਗੇ ਵੀ ਹਾਂ ਵੀ ਮੈਂ ਵੀ ਆਏ ਵੀ ਹਾਂ ਵੀ ਹਾਂ ਮੇਰੀ ਫਿਕਰ ਦੂਰ ਹੋ ਗਈ ਵੀ ਹਾਂ ਉਹ ਠੀਕ ਨੇ, ਉਹ ਵੀ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਉਹਨਾਂ ਦੀ ਵੀ ਹਾਂ ਹੁਣ ਉਹ ਤੰਦਰੁਸਤ ਨੇ। ਨਹੀਂ, ਹਜੇ ਬਹੁਤ ਵੀਕਨੈਸ ਬਹੁਤ ਜ਼ਿਆਦਾ ਏ ਅਤੇ ਉਹਨਾਂ ਤੋਂ ਇੰਨਾ ਕੰਮ ਵਗੈਰਾ ਹਾਲੇ ਕੁਛ ਵੀ ਨਹੀਂ ਹੋਣਾ ਹੈਗਾ ਹਾਲੇ ਤਾਂ, ਹੈ ਨਾ। ਅਤੇ ਬਾਕੀ ਜੀ ਆਹ ਮੈਂ ਤਾਂ ਬਣਾਇਆ ਵਲੋਗ, ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਨਹੀਂ ਦੱਸ ਹੋਇਆ, ਮੈਂ ਕਿਹਾ ਚਲੋ ਮੈਂ ਵਲੋਗ ਰਾਹੀਂ ਦੱਸ ਦੇਵਾਂ ਵੀ ਜਦੋਂ ਮੇਰਾ ਮਨ ਕਰਿਆ ਕਰੂਗਾ, ਮੇਰਾ ਮਨ ਹੋਊਗਾ, ਮੈਂ ਸਟਾਰਟ ਕਰ ਲੂੰਗੀ। ਹਜੇ ਮੇਰਾ ਮਨ ਨਹੀਂ ਹੈਗਾ। ਜਿਸ ਦਿਨ ਮੇਰਾ ਮਨ ਬਣ ਗਿਆ, ਮੈਂ ਆਪਣੇ ਆਪ ਆਪਣੇ ਕੰਮ ਸ਼ੁਰੂ ਕਰ ਲੈਣੇ ਆ, ਹੈ ਨਾ, ਕਿਉਂਕਿ ਮਾਂ ਬਾਪ ਤੋਂ ਬਿਨਾਂ ਕੋਈ ਵੀ ਕੁਛ ਨਹੀਂ ਹੁੰਦਾ ਹੈਗਾ। ਜਦ ਤੱਕ ਆਪਣਾ ਮਨ ਅੰਦਰੋਂ ਰਾਜੀ ਨਾ ਹੋਵੇ, ਫਿਰ ਆਪਣਾ ਉਹ ਕੰਮ ਕਰਨੇ ਨੂੰ ਵੀ ਦਿਲ ਨਹੀਂ ਕਰਦਾ। ਮੇਰੀ ਪਰਮ ਭੈਣ ਹੈ ਨਾ, ਬਰਕਤ ਦੀ ਰਸੋਈ ਵਾਲੇ, ਸੁਖਜੀਤ ਦੀਦੀ, ਨੂਰ ਦੀਦੀ, ਉਹਨਾਂ ਨੇ ਕਿਹਾ, ਕਹਿੰਦੇ ਦੀਦੀ ਕੋਈ ਨਾ ਤੁਸੀਂ ਵੀ ਆਪਣਾ ਕੰਮ ਸਟਾਰਟ ਕਰੋ, ਥੋੜ੍ਹੇ ਥੋੜ੍ਹੇ ਵਲੋਗ ਪਾਉਣ ਲੱਗੋ, ਵੀ ਕੋਈ ਚੱਕਰ ਨਹੀਂ, ਵੀ ਤੁਸੀਂ ਆਪਣੇ ਆਪ ਨੂੰ ਵੀ ਉਹ ਕਰੋ, ਹੈ ਨਾ। ਬਟ ਮੇਰਾ ਹਜੇ ਦਿਲ ਹੀ ਨਹੀਂ ਕਰਦਾ। ਅੱਜ ਵੀ ਮੇਰਾ ਕੋਈ ਵਲੋਗ ਬਣਾਉਣ ਦਾ, ਸ਼ੂਟ ਕਰਨ ਦਾ ਮਨ ਹੀ ਨਹੀਂ ਸੀਗਾ। ਮੈਂ ਕਿਹਾ ਚਲੋ ਮੈਂ ਬੈਠ ਕੇ ਆਪਣੀਆਂ ਭੈਣਾਂ ਨੂੰ ਦੱਸ ਦੇਵਾਂ ਵੀ ਇਹ ਕਾਰਨ ਆ ਮੇਰਾ ਵਲੋਗ ਨਾ ਬਣਾਉਣ ਦਾ। ਅਤੇ ਬਾਕੀ ਹਜੇ ਮੇਰਾ ਇਹ ਵਲੋਗ ਤੁਹਾਨੂੰ ਬਸ ਇਹੀ ਮਿਲੂਗਾ, ਉਹ ਤੋਂ ਬਾਅਦ ਹਜੇ ਮੇਰਾ ਕੋਈ ਪਤਾ ਨਹੀਂ ਹੈਗਾ ਵੀ ਮੈਂ ਵਲੋਗ ਬਣਾਵਾਂ ਹਜੇ ਨਾ ਬਣਾਵਾਂ। ਜਦੋਂ ਮੇਰਾ ਮਨ ਕਰਨ ਲੱਗ ਗਿਆ, ਮੈਂ ਬਣਾਉਣ ਲੱਗ ਜਾਣਾ। ਅਤੇ ਰਹੀ ਗੱਲ ਆ ਮੰਮੀ ਨੂੰ, ਹਜੇ ਅਸੀਂ ਦੋ ਕੁ ਦਿਨਾਂ ਦੇ ਲਈ ਦੇਖਣਾ ਵੀ ਜੇ ਠੀਕ ਲੱਗਿਆ ਉਹਨਾਂ ਨੂੰ, ਕਿਉਂਕਿ ਮੈਂ ਡੈਡੀ ਉਹਨਾਂ ਨੂੰ ਕਿਹਾ ਵੀ ਜੇ ਲੱਗਿਆ ਵੀ ਹਾਂ ਠੀਕ ਆ ਤਾਂ ਠੀਕ ਆ, ਨਹੀਂ ਫਿਰ ਮੈਂ ਆਪਣੇ ਕੋਲ ਲੈ ਆਉਣੇ ਆ ਉਰੇ, ਹੈ ਨਾ।
ਅਤੇ ਬਾਕੀ ਜੀ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਮਿਸ ਕੀਤਾ, ਹੈ ਨਾ। ਅਤੇ ਇਹ ਵੀ ਜਿਹੜੇ ਪਿਆਰ ਕਰਦੇ ਨੇ ਭੈਣ ਭਾਈ, ਉਹੀ ਕਰ ਸਕਦੇ ਨੇ ਇੰਨਾ ਕੁ, ਹੈ ਨਾ, ਹਰ ਕੋਈ ਨਹੀਂ ਕਰ ਸਕਦਾ ਹੈਗਾ। ਅਤੇ ਬਹੁਤ ਵਧੀਆ ਲੱਗਿਆ। ਇੱਕ ਅਮਨ ਦੀਦੀ ਲੁਧਿਆਣੇ ਤੋਂ ਨੇ, ਉਹਨਾਂ ਦੀ ਵੀ ਕਾਲਸ ਆਈ ਤੀ, ਹੈ ਨਾ, ਤੁਸੀਂ ਵਲੋਗ ਨਹੀਂ ਬਣਾ ਰਹੇ ਦੀਦੀ, ਕਿਉਂ ਨਹੀਂ ਪਾਉਂਦੇ ਹੈਗੇ? ਉਹਨਾਂ ਦਾ ਕੋਈ ਚੈਨਲ ਨਹੀਂ ਹੈਗਾ, ਨਾਲੇ ਉਹ ਵੈਸੇ ਹੀ ਮੇਰੇ ਸਬਸਕ੍ਰਾਈਬਰ ਨੇ, ਚਲੋ ਸਬਸਕ੍ਰਾਈਬਰ ਨੇ, ਇੱਕ ਫੈਮਿਲੀ ਬਣ ਜਾਂਦੀ ਹੈ YouTube, ਹੈ ਨਾ। ਅਤੇ ਉਹਨਾਂ ਉਹਨਾਂ ਨੇ ਕਾਫੀ ਟਾਈਮ ਮੇਰੇ ਨਾਲ ਗੱਲ ਕੀਤੀ ਵੀ ਦੀਦੀ ਤੁਸੀਂ ਕਿਉਂ ਨਹੀਂ ਵਲੋਗ ਬਣਾਉਂਦੇ ਹੈਗੇ। ਅਤੇ ਵਧੀਆ ਲੱਗਿਆ, ਹੈ ਨਾ, ਚੰਗਾ ਲੱਗਦਾ ਏ। ਪਰ ਜਦ ਆਪਣਾ ਮਨ ਵੀ ਨਾ ਸਹੀ ਹੋਵੇ ਨਾ, ਫਿਰ ਕੁਛ ਵੀ ਕਰਨ ਨੂੰ ਚੰਗਾ ਨਹੀਂ ਲੱਗਦਾ ਹੈਗਾ। ਅਤੇ ਬਾਕੀ ਹੁਣ ਦੇਖਦੇ ਹਾਂ ਦੋ ਕੁ ਦਿਨ ਛੱਡ ਕੇ ਮੰਮੀ ਨੂੰ, ਜੇ ਮੰਮੀ ਲੱਗਿਆ ਵੀ ਹਾਂ ਠੀਕ ਆ, ਫਿਰ ਆਪਾਂ ਉੱਥੇ ਹੀ ਰਹਿਣ ਦੇਵਾਂਗੇ, ਕਿਉਂਕਿ ਮੈਂ ਮੇਰੀ ਮਜਬੂਰੀ ਆ, ਮੈਂ ਜਾ ਨਹੀਂ ਸਕਦੀ, ਮੇਰੇ ਬੱਚਿਆਂ ਦੇ ਪੇਪਰ ਨੇ, ਗਿਆਰਾਂ ਤਰੀਕ ਤੋਂ ਸਟਾਰਟ ਹੋਣੇ ਨੇ, ਹੈ ਨਾ। ਅਤੇ ਮੇਰੀ ਮਜਬੂਰੀ ਬਹੁਤ ਬੜੀ ਆ। ਕੱਲ੍ਹ ਮੈਂ ਮਾਸੀ ਨੂੰ ਕਹਿ ਕੇ ਆਈ ਹਾਂ ਫਿਰ ਆਪਣੀ ਨੂੰ, ਮੈਂ ਕਿਹਾ ਮਾਸੀ ਵੀ ਤੁਸੀਂ ਹੈ ਨਾ ਪਰਸੋਂ ਨੂੰ ਗੇੜਾ ਕੱਢ ਆਇਓ, ਇੱਕ ਵਾਰ ਦੇਖ ਆਇਓ। ਅਤੇ ਬਾਕੀ ਮੇਰੇ ਕੋਲ ਵੀ ਟਾਈਮ ਲੱਗਿਆ, ਮੈਂ ਵੀ ਵਿੱਚ ਵਿਚਾਲੇ ਦੇਖੂੰਗੀ, ਜਾ ਕੇ ਆਊਂਗੀ। ਅਤੇ ਬਾਕੀ ਦੇਖਦੇ ਹਾਂ ਵੀ ਵਾਹਿਗੁਰੂ ਅੱਗੇ ਤਾਂ ਅਰਦਾਸ ਇਹੀ ਹੈ ਵੀ ਵਾਹਿਗੁਰੂ ਇੱਕ ਮਹੀਨਾ ਜਿਹੜਾ ਇਹ ਕਾਲਾ ਮਹੀਨਾ ਹੀ ਸੀ ਸਾਡੇ ਲਈ ਤਾਂ ਵੀ ਬਹੁਤ ਔਖਾ ਨਿਕਲਿਆ। ਵੀ ਮੇਰੇ ਮਾਈਗ੍ਰੇਨ ਨੇ ਮੇਰਾ ਨਾ ਸਾ ਇੰਨੇ ਸਾਲ ਹੋ ਗਏ ਸੀ ਇਹ ਨਹੀਂ ਸੀ ਉੱਠਿਆ ਮਾਈਗ੍ਰੇਨ ਦਾ ਦਰਦ, ਹੈ ਨਾ, ਇਹਨੇ ਵੀ ਹੁਣੇ ਉੱਠਣਾ ਸੀ। ਮੈਨੂੰ ਵਿੱਚ ਇੰਨਾ ਮੈਨੂੰ ਪਰੇਸ਼ਾਨ ਕੀਤਾ ਤਿੰਨ ਦਿਨ, ਇਹਨੇ ਮੇਰੀ ਜਾਨ ਕੱਢਤੀ ਦਰਦ ਨੇ, ਇੰਨਾ ਦਰਦ ਰਿਹਾ। ਅਤੇ ਨਹੀਂ ਮੇਰਾ ਕਾਫੀ ਸਾਲ ਹੋ ਗਏ ਸੀ, ਹੁਣ ਮੈਂ ਬਹੁਤ ਘੱਟ ਉੱਠਿਆ ਸੀ, ਮਤਲਬ ਕਿ ਉੱਠ ਕੇ ਨਾ ਬੰਦ ਹੋ ਹੋ ਜਾਂਦਾ ਸੀਗਾ, ਬਟ ਇਸ ਵਾਰ ਇਹਨੇ ਮੇਰੀ ਪੂਰੀ ਬੱਸ ਕਰਾਈ ਸੀ। ਬਾਕੀ ਜੀ ਹੁਣ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਤੁਹਾਨੂੰ ਵਲੋਗ ਦੇ ਸਕੀਏ, ਹੈ ਨਾ। ਲਾਈਵ ਆਉਣ ਦੀ ਵੀ ਮੈਂ ਕੋਸ਼ਿਸ਼ ਕਰਿਆ ਕਰੂੰਗੀ ਅਤੇ ਵਲੋਗ ਵੀ ਤੁਹਾਨੂੰ ਦੇਣ ਦੀ ਕੋਸ਼ਿਸ਼ ਜ਼ਰੂਰ ਕਰੂੰਗੀ, ਜੇ ਮੇਰੇ ਤੋਂ ਬਣੇ ਤਾਂ ਮੈਂ ਜ਼ਰੂਰ ਲੈ ਕੇ ਆਊਂਗੀ। ਅਤੇ ਬਾਕੀ ਜੀ ਅੱਜ ਦੇ ਵਲੋਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਪਲੀਜ਼ ਜੇ ਤੁਹਾਨੂੰ ਵਧੀਆ ਲੱਗਿਆ ਵਲੋਗ ਤਾਂ ਚਲੋ ਕੀ ਆ, ਆਪਣੀਆਂ ਗੱਲਾਂ ਹੀ ਸੀਗੀਆਂ, ਅਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਫਿਰ ਮਿਲਾਂਗੇ ਜੀ ਆਪਾਂ ਕਿਸੇ ਨੈਕਸਟ ਵਲੋਗ ਦੇ ਵਿੱਚ। ਅਤੇ ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਓ ਵੀ ਮੇਰਾ ਘਰ ਪਰਿਵਾਰ 'ਤੇ ਜੋ ਵੀ ਇਹ ਸੰਕਟ ਜਿਹਾ ਚੱਲ ਰਿਹਾ ਹੈ ਨਾ, ਵੀ ਪਰਮਾਤਮਾ ਇਸ ਚੀਜ਼ ਨੂੰ ਦੂਰ ਰੱਖੇ, ਹੈ ਨਾ। ਵੀ ਮਤਲਬ ਕਿ ਚਲੋ ਦ- ਦੁੱਖ ਆਵੇ ਵੀ ਪਰ ਕੱਟਣ ਵਾਲਾ ਹੋਵੇ ਬੰਦਾ, ਕੱਟ ਕੇ ਸਹੀ ਫਿਰ ਥੋੜ੍ਹੇ ਜਿਹੇ ਦਿਨਾਂ ਬਾਅਦ ਹੋ ਜਾਵੇ, ਹੈ ਨਾ। ਮਤਲਬ ਕਿ ਜਿਹੜਾ ਇੱਕ ਮਹੀਨੇ ਇੰਨੇ ਇੰਨੇ ਦਿਨਾਂ 'ਚ ਆਹ ਚੀਜ਼ ਜੀ ਆ ਨਾ, ਸਾਰੇ ਅਰਦਾਸ ਕਰਿਓ। ਬਾਕੀ ਮੇਰੀ ਮੰਮੀ ਲਈ ਜ਼ਰੂਰ ਕਰਿਓ ਅਰਦਾਸ ਵੀ ਮੇਰੀ ਮੰਮੀ ਵੀ ਤੰਦਰੁਸਤ ਹੋ ਜਾਣ, ਹੈ ਨਾ, ਆਪਣੇ ਘਰ ਦਾ ਆਪ ਸਾਂਭਣ ਸਾਰਾ, ਮੈਨੂੰ ਵੀ ਫਿਰ ਕੋਈ ਟੈਨਸ਼ਨ ਨਹੀਂ ਕੋਈ ਉਹਨਾਂ ਦੇ ਘਰ ਦੀ, ਹੈ ਨਾ। ਅਤੇ ਵਾਹਿਗੁਰੂ ਬਸ ਜਲਦੀ ਤੋਂ ਜਲਦੀ ਸਾਰਾ ਕੁਛ ਠੀਕ ਕਰ ਦੇਣ। ਅਤੇ ਚਲੋ ਜੀ ਹੁਣ ਆਪਾਂ ਇਹ ਵਲੋਗ ਦਾ ਅੱਜ ਦੇ ਆਪਾਂ ਵੀਡੀਓ the and ਕਰਦੇ ਹਾਂ, ਫਿਰ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, ਬਾਏ ਬਾਏ।